ਖਮਾਣੋਂ ਪੁਲਸ ਨੇ ਚੋਰੀ ਕਰਨ ਵਾਲੇ ਗਰੋਹ ਦੇ ਇੱਕ ਮੈਂਬਰ ਨੂੰ ਕੀਤਾ ਕਾਬੂ। ਕਾਬੂ ਕੀਤੇ ਵਿਅਕਤੀ ਕੋਲੋਂ ਚੋਰੀ ਕੀਤੀਆਂ ਤਿੰਨ ਕਾਰਾਂ ਦੇ ਮਿਲੇ ਪਾਰਟਸ। ਪਹਿਲਾਂ ਵੀ ਚੋਰੀ ਦੇ ਵੱਖ-ਵੱਖ ਅਠਾਰਾਂ ਮਾਮਲੇ ਨੇ ਉਕਤ ਵਿਅਕਤੀ ਤੇ ਦਰਜ। ਖਮਾਣੋਂ ਪੁਲਿਸ ਨੂੰ ਉਸ ਵਕਤ ਭਾਰੀ ਸਫਲਤਾ ਹਾਸਲ ਹੋਈ, ਜਦੋਂ ਪੁਲਿਸ ਨੇ ਕਾਰ ਚੋਰੀ ਕਰਨ ਵਾਲੇ ਗਰੋਹ ਦੇ ਇੱਕ ਮੈਂਬਰ ਨੂੰ ਤਿੰਨ ਚੋਰੀ ਕੀਤੀਆਂ ਕਾਰਾਂ ਦੇ ਪਾਰਟਸ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਖਮਾਣੋਂ ਦੇ ਮੁੱਖ ਅਫਸਰ ਸੁਪਿੰਦਰ ਸਿੰਘ ਘੜੂਆ ਨੇ ਦੱਸਿਆ ਕਿ ਮਿਤੀ ਸਤਾਰਾਂ ਮਾਰਚ ਵੀਹ ਸੌ ਪੱਚੀ ਨੂੰ ਖਮਾਣੋਂ ਪੁਲਿਸ ਨੇ ਤੇਤੀ ਬਟੇ ਪੱਚੀ ਨੰਬਰ ਚੋਰੀ ਦਾ ਮੁਕੱਦਮਾ ਦਰਜ ਕੀਤਾ ਸੀ, ਜਿਸ ਵਿੱਚ ਉਕਤ ਮੁਕੱਦਮੇ 'ਚ ਕਾਰਾਂ ਚੋਰੀ ਕਰਨ ਦੇ ਦੋਸ਼ ਹੇਠ ਮੇਜਰ ਸਿੰਘ ਉਰਫ ਬਿੱਟੂ ਪੁੱਤਰ ਖਰੈਤੀ ਵਾਸੀ ਮਾਨਕ ਮਾਜਰਾ ਨੂੰ ਨਾਮਜ਼ਦ ਕੀਤਾ ਸੀ, ਜਿਸ ਦੌਰਾਨ ਥਾਣੇਦਾਰ ਮੋਹਨ ਸਿੰਘ ਨੇ ਚੋਰੀ ਹੋਈਆਂ ਕਾਰਾਂ ਬਾਰੇ ਪੜਤਾਲ ਕੀਤੀ, ਜਿਸ ਵਿੱਚ ਬੀਤੀ ਕੱਲ ਮੁਖਬਰ ਦੀ ਇਤਲਾਹ ਤੇ ਬਰਵਾਲੀ ਵਿਖੇ ਬਣੇ ਇੱਕ ਗੋਦਾਮ ਨੇੜਿਓਂ ਮੇਜਰ ਸਿੰਘ ਨੂੰ ਕਾਬੂ ਕੀਤਾ ਗਿਆ। ਮੇਜਰ ਸਿੰਘ ਕੋਲੋਂ ਪੁੱਛਗਿੱਛ ਦੌਰਾਨ ਚੋਰੀ ਕੀਤੀਆਂ ਤਿੰਨ ਕਾਰਾਂ ਦੇ ਪਾਰਟਸ ਵੀ ਬਰਾਮਦ ਕੀਤੇ ਗਏ। ਥਾਣੇਦਾਰ ਮੋਹਨ ਸਿੰਘ ਨੇ ਦੱਸਿਆ ਕਿ ਮੇਜਰ ਸਿੰਘ ਨੇ ਪਿੰਡ ਬਰਵਾਲੀ ਵਿਖੇ ਇੱਕ ਗੋਦਾਮ ਬਣਾਇਆ ਹੋਇਆ ਸੀ, ਜਿਸ ਵਿੱਚ ਚੋਰੀ ਕੀਤੀਆਂ ਕਾਰਾਂ ਨੂੰ ਕੱਟਿਆ ਜਾਂਦਾ ਸੀ। ਕੱਟਣ ਉਪਰੰਤ ਉਹਨਾਂ ਦੇ ਵੱਖ-ਵੱਖ ਪਾਰਟਸ ਵੇਚ ਦਿੱਤੇ ਜਾਂਦੇ ਸਨ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਇੱਕ ਵਿਅਕਤੀ ਮੇਜਰ ਸਿੰਘ ਤੇ ਪਹਿਲਾਂ ਵੀ ਅਠਾਰਾਂ ਚੋਰੀ ਦੇ ਪਰਚੇ ਦਰਜ ਹਨ। ਉਹਨਾਂ ਦੱਸਿਆ ਕਿ ਉਕਤ ਵਿਅਕਤੀ ਇੱਕ ਗੈਂਗ ਦੇ ਰੂਪ ਵਿੱਚ ਕੰਮ ਕਰਦੇ ਸਨ, ਜਿਸ ਉਪਰੰਤ ਮੇਜਰ ਸਿੰਘ ਨੂੰ ਅਦਾਲਤ 'ਚ ਪੇਸ਼ ਕਰ ਦਿੱਤਾ ਗਿਆ ਤੇ ਉਸ ਦਾ ਦੋ ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ। ਥਾਣੇਦਾਰ ਮੋਹਨ ਸਿੰਘ ਨੇ ਦੱਸਿਆ ਕਿ ਕਾਬੂ ਕੀਤੇ ਵਿਅਕਤੀ ਕੋਲੋਂ ਰਿਮਾਂਡ ਦੌਰਾਨ ਹੋਰ ਵੀ ਵੱਡੇ ਇੰਕਸ਼ਾਫ ਹੋਣ ਦੀ ਉਮੀਦ ਹੈ। ਇੱਕ ਤੁਸੀਂ ਅ, ਵਿਅਕਤੀ ਕਾਬੂ ਕੀਤਾ ਜਿਹੜਾ ਗੱਡੀਆਂ ਚੋਰੀ ਕਰਕੇ ਵੇਚਦੇ ਸੀ, ਕੀ ਹੈ ਪੂਰਾ ਮਾਮਲਾ ਜੀ, ਕੀ ਹੈ ਨਾਮ ਵਿਅਕਤੀ ਦਾ?
ਮਿਤੀ ਉੱਨੀ ਤਿੰਨ ਪੱਚੀ ਨੂੰ ਪੁਲਿਸ ਸੂਬਾ ਖਮਾਣੋ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਮੇਜਰ ਸਿੰਘ ਉਰਫ ਬਿੱਟੂ ਪੁੱਤਰ ਖਰੈਤੀ ਰਾਮ ਵਾਸੀ ਪਿੰਡ ਮਾਨਕ ਮਾਜਰਾ, ਜੋ ਚੋਰੀ ਦੀਆਂ ਗੱਡੀਆਂ ਖ- ਬਾਹਰੋਂ ਲਿਆ ਕੇ, ਦੂਜੇ ਸ਼ਹਿਰਾਂ ਵਿੱਚੋਂ ਲਿਆ ਕੇ ਇੱਥੇ ਬਰਵਾਲੀ ਕਲਾਂ ਗੋਦਾਮ ਲਿਆ ਹੋਇਆ, ਜਿੱਥੇ ਵੱਢ ਟੁੱਕ ਕਰਕੇ ਕਾਰਾਂ ਦੀ ਦੁਕਾਨ ਅੱਗੇ ਵੇਚਦੇ ਨੇ।
ਹਾਂਜੀ ਹਾਂਜੀ ਜੀ।
ਬਾਈ ਨੇਮ ਇਹ ਆ ਮੁਕੱਦਮਾ ਦਰਜ ਕੀਤਾ।
ਕਦੋਂ ਦਿੱਤਾ ਸੀ ਮੁਕੱਦਮਾ, ਕਦੋਂ?
ਉੱਨੀ ਤਿੰਨ ਪੱਚੀ ਨੂੰ ਮੁਕੱਦਮਾ ਦਰਜ ਕੀਤਾ ਸੀਗਾ ਜੀ।
ਅੱਛਾ ਜੀ।
ਇਨਵੈਸਟੀਗੇਸ਼ਨ ਦੌਰਾਨ ਕੱਲ ਮਿਤੀ ਤੇਈ ਨੌ ਦੋ ਹਜ਼ਾਰ ਪੱਚੀ ਨੂੰ ਮੁਖਬਰ ਖਾਸ ਨੇ ਦੱਸਿਆ ਕਿ ਜਿਹੜਾ ਮੇਜਰ ਸਿੰਘ ਉਰਫ ਬਿੱਟੂ ਹੈ ਵਾਸੀ ਮਾਨਕ ਮਾਜਰਾ, ਜੋ ਕਿ ਆਪਣੇ ਪੁਰਾਣੇ ਗੋਦਾਮ ਦੇ ਨੇੜੇ ਤੇੜੇ ਫਿਰ ਰਿਹਾ।
ਜੀ। ਹਾਂਜੀ।
ਅਸੀਂ ਮਾਨੇ ਅਸੀਂ ਸਮੇਤ ਸਾਥੀ ਕਰਮਚਾਰੀਆਂ ਨਾਲ ਕੱਲ੍ਹ ਇਹਨੂੰ ਉੱਥੋਂ ਕਾਬੂ ਕਰ ਲਿਆ ਜੀ।
ਜੀ।
ਅੱਜ ਇਹਨੂੰ ਮਾਨਯੋਗ ਅਦਾਲਤ ਖਮਾਣੋ ਪੇਸ਼ ਕਰਾਂਗੇ।
ਜੀ।
ਰਿਮਾਂਡ ਲੈ ਹਾਸਲ ਕਰਕੇ ਅੱਗੇ ਇਨਵੈਸਟੀਗੇਸ਼ਨ ਕਰਾਂਗੇ।
ਹੋਰ ਵੀ ਬੰਦੇ ਇਹਦੇ ਨਾਲ ਜੁੜੇ ਹੋਣ ਦੀ ਉਮੀਦ ਆ?
ਹਾਂਜੀ, ਉਮੀਦ ਹੈਗੀ ਹੈ ਜੀ, ਹੋਰ ਬੰਦੇ ਨਾਲ ਜੁੜੇ ਹੋਏ ਨੇ ਗੈਂਗ ਨਾਲ ਜੀ।
ਅੱਛਾ। ਕੋਈ ਇਹਨੇ ਦੱਸਿਆ ਪੁੱਛਗਿੱਛ ਦੌਰਾਨ ਗੱਡੀਆਂ ਕੋਈ ਕਾਬੂ ਅ, ਗੱਡੀਆਂ ਵੀ ਕੋਈ ਬਰਾਮਦ ਕੀਤੀਆਂ?
ਹਾਂਜੀ। ਗੱਡੀਆਂ ਬਰਾਮਦ ਕੀਤੀਆਂ ਨੇ ਜੀ।
ਕਿੰਨੀਆਂ?
ਤਿੰਨ ਗੱਡੀਆਂ ਬਰਾਮਦ ਕੀਤੀਆਂ ਨੇ।
ਅੱਛਾ ਜੀ।
ਤੇ ਗੱਡੀਆਂ ਦੇ ਸਪੇਅਰ ਪਾਰਟ ਬਰਾਮਦ ਕੀਤੇ ਨੇ ਜੀ।
ਜੀ।
ਹਾਂਜੀ।